ਇਹ ਸਭ ਇਹ ਪਟੀਸ਼ਨ ਮੈਂ ਦੇਖ ਰਿਹਾ, ਇਹ ਕਾਹਦੀ ਚੱਲ ਰਹੀ ਹੈ, ਇਹਦੇ ਬਾਰੇ ਜ਼ਰੂਰ ਦੱਸਿਓ ਜੀ ਸਾਨੂੰ।
ਇਹਦਾ ਮਤਲਬ ਇਹ ਆ ਕਿ ਜਿਹੜਾ ਚਾਲੀ ਸਾਲ ਆ ਰਹੇ ਆਪਣੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਜਿਹੜਾ ਹਮਲਾ ਹੋਇਆ ਤੇ ਜਿਹੜਾ ਜਿਹੜਾ ਆਪਣਾ ਜੈਨੋਸਾਈਡ ਕੀਤਾ ਗਿਆ ਉਹਨਾਂ ਟਾਈਮਾਂ 'ਚ, ਉਹਦੇ ਲਈ ਵੀ ਆਵਾਜ਼ ਚੱਕੀ ਜਾ ਰਹੀ ਆ। ਤੇ ਇਹਦੇ ਲਈ ਆਪਾਂ ਨੂੰ ਪਹਿਲਾਂ ਦਸ ਹਜ਼ਾਰ ਸਿਗਨੇਚਰ ਚਾਹੀਦੇ ਆ। ਦਸ ਹਜ਼ਾਰ ਸਿਗਨੇਚਰਾਂ ਤੋਂ ਬਾਅਦ ਗੌਰਮੈਂਟ ਈਮੇਲ ਕਰੂਗੀ ਸਾਰੇ ਜਿੰਨਾ ਹੀ ਸਿਗਨੇਚਰ ਕੀਤੇ ਵੀ ਹਾਂ ਸਾਨੂੰ ਤੁਹਾਡੀ ਆਵਾਜ਼ ਪਹੁੰਚ ਗਈ ਆ। ਤੇ ਫਿਰ ਜੇ ਲੱਖ ਸਿਗਨੇਚਰ ਤੇ ਚੱਲ ਜਾਂਦਾ, ਫਿਰ ਉਹ ਪਾਰਲੀਮੈਂਟ 'ਚ ਇਹਦੀ ਗੱਲਬਾਤ ਕੀਤੀ ਜਾਊਗੀ ਬਈ ਕਿੱਦਾਂ ਕਿੱਦਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਹੋਇਆ, ਨਿਰਦੋਸ਼ ਉੱਥੇ ਸਿੱਖ ਤੇ ਪਬਲਿਕ ਮਾਰੀ ਗਏ, ਤੇ ਫਿਰ ਉਹ ਤੋਂ ਬਾਅਦ ਪਿੰਡੋਂ ਪਿੰਡ ਜਾ ਕੇ ਜਿਹੜਾ ਕਤਲੇਆਮ ਕੀਤਾ ਗਿਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਵੇਲੇ ਖੜੇ ਹੋਏ ਹਾਂ ਗੁਰਦੁਆਰਾ ਗੁਰੂ ਨਾਨਕ ਸਮੈਥਿਕ ਬਰਮਿੰਘਮ ਵਿਖੇ। ਇੱਥੇ ਇੱਕ ਪਟੀਸ਼ਨ ਸਾਈਨ ਕੀਤੀ ਜਾ ਰਹੀ ਹੈ। ਸੋ ਇਹ ਪਟੀਸ਼ਨ ਕੀ ਹੈ, ਕਾਹਦੇ ਬਾਰੇ ਹੈ, ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਸਾਡੇ ਨਾਲ ਗੁਰੂ ਨਾਨਕ ਗੁਰਦੁਆਰਾ ਸਮੈਥਿਕ ਦੇ ਪ੍ਰਧਾਨ ਭਾਈ ਕੁਲਦੀਪ ਸਿੰਘ ਜੀ ਦਿਓਲ ਜੁੜੇ ਹੋਏ ਨੇ। ਆਓ ਉਹਨਾਂ ਤੋਂ ਹੀ ਪੁੱਛਦੇ ਹਾਂ ਵੀ ਇਹ ਪਟੀਸ਼ਨ ਜਿਹੜੀ ਹੈ ਕਿਉਂ ਤੇ ਕਾਹਦੇ ਲਈ ਸਾਈਨ ਕੀਤੀ ਜਾ ਰਹੀ ਹੈ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ।
ਭਾਈ ਸਾਹਿਬ, ਇਹ ਪਟੀਸ਼ਨ ਮੈਂ ਦੇਖ ਰਿਹਾ, ਇਹ ਕਾਹਦੀ ਚੱਲ ਰਹੀ ਹੈ, ਇਹਦੇ ਬਾਰੇ ਜ਼ਰੂਰ ਦੱਸਿਓ ਜੀ ਸਾਨੂੰ।
ਹਾਂਜੀ, ਸੋ ਇਹ ਪਟੀਸ਼ਨ ਇੱਦਾਂ ਚਲਾਈ ਗਈ ਹੈ, ਮਹੀਨਾ ਕੁ ਹੋ ਗਿਆ ਇਹਨੂੰ ਚੱਲਦੀ ਨੂੰ ਹੁਣ। ਇਹਦਾ ਮਤਲਬ ਇਹ ਆ ਕਿ ਜਿਹੜਾ ਚਾਲੀ ਸਾਲ ਆ ਰਹੇ ਆਪਣੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਜਿਹੜਾ ਹਮਲਾ ਹੋਇਆ ਤੇ ਜਿਹੜਾ ਜਿਹੜਾ ਆਪਣਾ ਜੈਨੋਸਾਈਡ ਕੀਤਾ ਗਿਆ ਉਹਨਾਂ ਟਾਈਮਾਂ 'ਚ, ਉਹਦੇ ਲਈ ਵੀ ਆਵਾਜ਼ ਚੱਕੀ ਜਾ ਰਹੀ ਹੈ। ਤੇ ਇਹਦੇ ਲਈ ਆਪਾਂ ਨੂੰ ਪਹਿਲਾਂ ਦਸ ਹਜ਼ਾਰ ਸਿਗਨੇਚਰ ਚਾਹੀਦੇ ਆ। ਦਸ ਹਜ਼ਾਰ ਸਿਗਨੇਚਰਾਂ ਤੋਂ ਬਾਅਦ ਗੌਰਮੈਂਟ ਈਮੇਲ ਕਰੂਗੀ ਸਾਰੇ ਜਿੰਨਾ ਹੀ ਸਿਗਨੇਚਰ ਕੀਤੇ ਵੀ ਹਾਂ ਸਾਨੂੰ ਤੁਹਾਡੀ ਆਵਾਜ਼ ਪਹੁੰਚ ਗਈ ਆ। ਤੇ ਫਿਰ ਜੇ ਲੱਖ ਸਿਗਨੇਚਰ ਤੇ ਚੱਲ ਜਾਂਦਾ, ਫਿਰ ਉਹ ਪਾਰਲੀਮੈਂਟ 'ਚ ਇਹਦੀ ਗੱਲਬਾਤ ਕੀਤੀ ਜਾਊਗੀ ਬਈ ਕਿੱਦਾਂ ਕਿੱਦਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਹੋਇਆ, ਨਿਰਦੋਸ਼ ਉੱਥੇ ਸਿੱਖ ਤੇ ਪਬਲਿਕ ਮਾਰੀ ਗਏ, ਤੇ ਫਿਰ ਉਹ ਤੋਂ ਬਾਅਦ ਪਿੰਡੋਂ ਪਿੰਡ ਜਾ ਕੇ ਜਿਹੜਾ ਕਤਲੇਆਮ ਕੀਤਾ ਗਿਆ। ਸੋ ਇਹ ਇਹ ਗੱਲਾਂ ਫਿਰ ਉਹ ਉਦੋਂ ਖੁੱਲ੍ਹ ਜਾਣੀਆਂ ਹਨਾ। ਪਰ ਇਹ ਹੁਣ ਆਪਣਾ ਮੇਨ ਮੁੱਦਾ ਇਹ ਆ ਸਟਾਲ ਲਾਉਣ ਦਾ, ਇੱਥੇ ਇਹ ਮਤਲਬ ਆ ਕਿ ਆਪਣੇ ਜਿਹੜੇ ਸਿਗਨੇਚਰ ਆ ਬਹੁਤ ਸਲੋਅ ਜਾ ਰਹੇ ਆ। ਹਜੇ ਜਾਣੀ ਅੱਠ ਸਾਢੇ ਅੱਠ ਹਜ਼ਾਰ ਹੀ ਹੋਏ ਆ ਜਾਣੀ ਮਹੀਨੇ 'ਚ। ਜਾਣੀ ਜੇ ਸਾਡਾ ਢਾਈ ਤਿੰਨ ਲੱਖ ਆਪਾਂ ਛੋਟੇ ਲੈਵਲ 'ਤੇ ਸੋਚੀਏ ਘੱਟੋ ਘੱਟ ਸਾਡਾ ਘਾਣ ਕੀਤਾ ਗਿਆ, ਤੇ ਅਸੀਂ ਲੱਖ ਸਿਗਨੇਚਰ ਨਹੀਂ ਕਰ ਸਕਦੇ, ਬੜੀ ਸ਼ਰਮ ਦੀ ਗੱਲ ਆ। ਸੋ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਸੰਗਤਾਂ ਨੂੰ ਵੱਧ ਤੋਂ ਵੱਧ ਜੇ ਆਪਾਂ ਇਹਦੇ 'ਤੇ ਸਾਈਨ ਕਰ ਸਕਦੇ ਹਾਂ ਤੇ ਆਪਾਂ ਇਹਨੂੰ ਜਿਹੜੇ ਆਪਣੇ ਦੋਸਤ ਮਿੱਤਰ ਆ ਉਹਨਾਂ ਨੂੰ ਵੀ ਇਸ ਚੀਜ਼ ਬਾਰੇ ਦੱਸੀਏ ਤੇ ਵੱਧ ਤੋਂ ਵੱਧ ਇਹਨੂੰ ਅੱਗੇ ਅੱਗੇ ਲੈ ਕੇ ਜਾਈਏ।
ਇਹ ਸਾਈਨ ਕੌਣ ਕੌਣ ਕਰ ਸਕਦਾ ਜੀ ਇਹਦੇ?
ਸਾਈਨ ਇਹਦੇ ਤੇ ਜਿਹੜਾ ਕੋਈ ਵੀ ਯੂਕੇ ਦਾ ਰੈਜ਼ੀਡੈਂਟ ਆ, ਭਾਵੇਂ ਉਹ ਵੀਜ਼ੇ ਤੇ ਹੀ ਆਇਆ ਹੋਵੇ, ਬੱਚੇ ਵੀ ਕਰ ਸਕਦੇ, ਕੋਈ ਏਜ ਰਿਸਟ੍ਰਿਕਸ਼ਨ ਨਹੀਂ ਗੀ। ਹਾਂਜੀ, ਸਾਰੇ ਪਰਿਵਾਰ ਨੂੰ ਸਾਈਨ ਕਰਨੇ ਚਾਹੀਦੇ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਸੋ ਦਰਸ਼ਕੋ, ਅਸੀਂ ਵੀ ਇੱਕ ਜਿਹੜੀ ਹੈ ਵੈਬਸਾਈਟ, ਇੱਕ ਸਕੈਨ ਕੋਡ ਜਿਹੜਾ ਹੈਗਾ ਉਹ ਨਾਲ ਸ਼ੇਅਰ ਕਰ ਦਿਆਂਗੇ। ਸੋ ਤੁਸੀਂ ਵੀ ਇਹਦੇ ਉੱਤੇ ਆਪਣੇ ਸਾਈਨ ਜਿਹੜੇ ਆ ਉਹ ਕਰ ਸਕਦੇ ਆ, ਤਾਂ ਕਿ ਆਪਣੀ ਆਵਾਜ਼ ਜਿਹੜੀ ਹੈਗੀ ਹੈ ਉਹ ਸਰਕਾਰਾਂ ਤੱਕ ਪਹੁੰਚਾਈ ਜਾਵੇ, ਕਿਉਂਕਿ ਵਿਦੇਸ਼ ਦੇ ਵਿੱਚ ਅੱਜ ਇੱਕ ਸਿਸਟਮ ਹੈ ਪਟੀਸ਼ਨ ਸਾਈਨ ਕਰਨ ਦਾ। ਪਟੀਸ਼ਨ ਜਦੋਂ ਸਾਈਨ ਹੋ ਜਾਂਦੀ ਹੈ, ਜਿੰਨੇ ਸਾਈਨ ਇਹਦੇ ਉੱਤੇ ਚਾਹੀਦੇ ਹੁੰਦੇ ਨੇ ਜ਼ਰੂਰੀ, ਜਿਵੇਂ ਭਾਈ ਸਾਹਿਬ ਨੇ ਦੱਸਿਆ ਕਿ ਇੱਕ ਲੱਖ ਸਾਈਨ ਇਹਦੇ ਉੱਤੇ ਚਾਹੀਦਾ, ਜਦੋਂ ਹੋ ਜਾਂਦਾ ਫਿਰ ਇਹਦੀ ਗੱਲਬਾਤ ਜਿਹੜੀ ਉਹ ਪਾਰਲੀਮੈਂਟ ਦੇ ਵਿੱਚ ਤੁਰਦੀ ਹੈ। ਸੋ ਇਹਦੇ ਨਾਲ ਹੀ ਜਿਹੜੀਆਂ ਪ੍ਰਾਪਤੀਆਂ ਨੇ ਉਹ ਕੀਤੀਆਂ ਜਾਂਦੀਆਂ ਸਮੇਂ-ਸਮੇਂ ਦੇ ਉੱਤੇ। ਸੋ ਆਓ ਸਭ ਤੋਂ ਜਿੰਨਾ ਜ਼ਿਆਦਾ ਹੋ ਸਕਦਾ ਆਪਾਂ ਇਸ ਪਟੀਸ਼ਨ ਦੇ ਉੱਤੇ ਸਾਈਨ ਕਰੀਏ। ਖਾਸ ਤੌਰ ਦੇ ਉੱਤੇ ਯੂਕੇ ਵਾਲੇ ਜਿਹੜੇ ਨੇ, ਯੂਕੇ ਦੇ ਵਿੱਚ ਰਹਿਣ ਵਾਲੇ, ਭਾਵੇਂ ਉਹ ਸਟੂਡੈਂਟ ਆਏ ਆ, ਭਾਵੇਂ ਪੁਰਾਣੇ ਨੇ, ਨਵੇਂ ਨੇ, ਕੋਈ ਵੀ ਹੋਵੇ, ਉਹ ਇਸ ਪਟੀਸ਼ਨ ਦੇ ਉੱਤੇ ਸਾਈਨ ਜ਼ਰੂਰ ਕਰੇ ਜੀ। ਬਹੁਤ ਧੰਨਵਾਦ, ਚੜ੍ਹਦੀ ਕਲਾ ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।